ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਉਹ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਵੀ ਸਾਰੇ ਕਹਿੰਦੇ ਘਰ ਪਰਿਵਾਰ ਠੀਕ ਹੈ। ਲਓ ਭਾਈ, ਅੱਜ ਫੇਰ ਅੰਦਰ ਆ ਗਏ ਉੱਠ ਕੇ ਰਾਤ ਨੂੰ। ਕੁਛ ਚੱਕਰ ਕੀ ਹੋਇਆ ਨਾ, ਰਾਤ ਨੂੰ ਨਹੀਂ ਆਇਆ, ਤੜਕੇ ਜਿਹੀ ਆ ਮੈਂ ਮਾ ਮੀਂਹ ਵਾਲੀ ਬਈ ਛਾਂਡੀ ਕੱਢਦੀ ਯਾਰ, ਆਇਓ ਪਾਣੀ ਪਾਣੀ ਕਰਤਾ ਚਾਰ ਚੁਫੇਰੇ। ਬਹੁਤ ਮੀਂਹ ਪਿਆ ਬਈ, ਘੰਟਾ ਡੇਢ ਘੰਟਾ ਮੀਂਹ ਪਈ ਆ ਘੱਟੋ ਘੱਟ। ਹਾਂਜੀ ਮੇਰੇ ਵੀਰੋ, ਲਗਭਗ ਸਾਢੇ ਅੱਠ ਹੋਣਗੇ ਬਈ ਤੇ ਅਹ ਕਬੂਤਰ ਵੇਖ ਲਏ ਹਨਾ, ਆਪਣੇ ਤੋਂ ਰਿਹਾ ਨਹੀਂ ਗਿਆ, ਆਦਤ ਹੁੰਦੀ ਹੈਗੀ। ਤੇ ਕਬੂਤਰ ਅੱਜ ਕਬੂਤਰ ਵਿਹਲੇ ਬੈਠੇ ਆ, ਮੰਨ ਕੇ ਚੱਲੋ। ਕਬੂਤਰਾਂ ਦਾ ਸਾਰੀਆਂ ਵਿਹਲੀਆਂ ਲਗਭਗ, ਤੇ ਕਬੂਤਰ ਵਿੱਚੋਂ ਕੁਛ ਕੁ ਕਬੂਤਰ ਵੀ ਵਿਹਲੇ ਬੈਠੇ ਆ, ਪਰ ਹੋਏ ਵੀ ਸਾਢੇ ਅੱਠ ਵਜੇ ਆ। ਇਹੀ ਕਿਤੇ ਸੱਤ ਸੁੱਤ ਵਜੇ ਉੱਠ ਕੇ ਦੇਖਣੇ ਸੀਗੇ ਮਨ। ਚਲੋ ਕੋਈ ਨਾ, ਫਿਰ ਨਹੀਂ ਛੱਡ ਦੇਣਾ। ਬਾਕੀ ਅੱਜ ਗੇੜੇ ਬਣਦੇ ਸੀਗੇ ਯਾਰ ਹਨਾ, ਆਪਣਾ ਇੱਕ ਤਾਂ ਦਲਜੀਤ ਨੇ ਝੋੜ ਵਾਲੇ ਮੁੰਡੇ ਨੇ ਛੱਡਣੀ ਸੀ, ਇੱਕ ਉਹਦੇ ਆਪਣੇ ਨੇ ਹੁਸਨਰ ਵਾਲੇ ਮੁੰਡੇ ਨੇ ਛੱਡਣੇ ਸੀ ਹਨਾ, ਦੋ ਬਾਰੇ ਛੱਡਣੇ ਸੀ, ਦੋ ਕਬੂਤਰ ਕਹੇ ਵੀ ਕੱਢ ਦਿਓ ਪਾਣੀ ਤੇ। ਤੇ ਦਿਨ ਵੇਖ ਲਓ ਬਈ ਹਨਾ, ਮੀਂਹ ਮੂੰਹ ਪੈ ਕੇ ਹਟਿਆ ਤੇ ਐ ਨਹੀਂ ਪਤਾ ਕਦੋਂ ਆ ਜੇ ਮੀਂਹ, ਤਾਂ ਕਰਕੇ ਤੇ ਇੱਕ ਲੇਟ ਹੋ ਗਏ, ਉਹ ਤਾਂ ਕਰਕੇ ਨਹੀਂ ਕੱਢਦਾ ਅੱਜ ਕੋਈ ਵੀ ਕਬੂਤਰ ਗੇੜਿਆ ਤੇ। ਠੀਕ ਹੈ, ਨੀਂਦ ਆਈ ਜਾਂਦੀ ਮੈਨੂੰ ਤਾਂ ਭੈਣ ਨੇ ਦੀ। ਫੇਰ ਹੋ ਜੀਏ ਖੋਡਿਆਂ ਦੇ ਦਾਣੇ। ਇਹ ਤੋਂ ਪਹਿਲਾਂ ਮੈਚ ਮੂਚ ਲਾ ਹਟਿਆ PUBG ਤੇ ਮੈਂ ਜੱਜ ਕੇ ਟਾਈਮ ਹੋ ਗਿਆ ਨਾ, ਦਸ ਕੁ ਵੱਜ ਗਏ ਹੋਣਗੇ ਬਾਬਿਓ। ਤੇ ਬਈ ਹੁਣ ਚੱਕਦੇ ਆ ਕਬੂਤਰ ਆਪਾਂ ਖੁੱਡੇ ਚੋਂ, ਠੀਕ ਆ। ਮੰਨ ਕੇ ਚੱਲੋ ਵੀ ਜਿਹੜੇ ਜਿਹੜੇ ਡਾਉਣ ਵਾਲੇ ਸੀਗੇ ਸਾਰੇ ਚੱਕ ਕੇ ਜਾਂਦੇ ਆ। ਰਾਤ ਜਲਾਬ ਜਲੂਬ ਪਿਆ ਹੋਇਆ ਸੀ ਇਹਨਾਂ ਵਾਸਤੇ। ਮੈਂ ਯਾਰ ਹਨਾ ਵਿਹਲੇ ਕੀ ਕਰਦੇ ਆ ਫਿਰ, ਕੁਛ ਨਾ ਕੁਛ ਬੰਦਾ ਹੱਥ ਪੈਰ ਮਾਰਦਾ ਰਹੇ ਤਾਂ ਚੰਗੀ ਗੱਲ ਹੈ। ਚਲੋ ਮੈਂ ਪਹਿਲਾਂ ਸਾਰੇ ਕਬੂਤਰ ਕਬੂਤਰ ਅੰਦਰ ਜਾਲਾਂ 'ਚ ਲੈ ਜਾ ਹਨਾ। ਲਓ ਜੀ, ਤੇ ਸਾਰੇ ਕਬੂਤਰਾਂ ਨੂੰ ਲਾਤਾ ਜਲਾਬ ਬਈ, ਠੀਕ ਹੈ। A to Z ਨਵੇਂ ਪੁਰਾਣੇ ਸਭ ਚੱਕ ਲਿਆਂਦੇ। ਮੈਂ ਚਲੋ ਡਾਉਣੇ ਭੂਆਂ ਦੀ ਘੱਟ ਹੈ, ਪਰ ਕੇਰਾਂ ਮਤਲਬ ਵੀ ਸਭ ਦੇ ਲਾ ਕੇ ਹਨਾ ਜਲਾਬ ਵਗੈਰਾ ਮੈਂ ਛੱਡ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਥੰਬਨੇਲ ਜਾਂ ਕੱਢ ਲਈਏ ਭੈਣ ਦਾ ਨਾ, ਥੰਬਨੇਲ ਨਹੀਂ ਬਣਨਾ ਚਾਹੁੰਦਾ ਵੀਡੀਓ ਦਾ ਮੁੜ ਕੇ। ਓਕੇ ਹੋ ਗਈ ਰਿਪੋਰਟ ਬਈ, ਠੀਕ ਹੈ। ਇਹਨਾਂ ਸਾਰਿਆਂ ਦੇ ਲਾਤਾ ਕਬੂਤਰ ਹੈਗੇ ਭਾਈ ਸਾਹਿਬ, ਇਹ ਦੇਖ ਲਓ ਥੱਲੇ ਇੱਧਰ ਪੰਜ ਤੇ ਤਿੰਨ ਕਿੰਨੇ ਹੋਏ ਅੱਠ, ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਉੱਨੀ ਕਬੂਤਰ ਆ ਬਈ। ਤੇ ਉਹਨਾਂ 'ਚ ਬਸ ਇਹਨਾਂ 'ਚੋਂ ਆਪਾਂ ਕੋਈ ਪੰਜ ਸੱਤ ਕੀ ਕੱਢਣੇ ਆ, ਬਾਹਲੇ ਨਹੀਂ ਕੱਢਣੇ। ਤੇ ਬਾਕੀ ਯਾਰ ਨਾ ਕਬੂਤਰ ਗੜਬੜੀ ਚ ਆ ਯਾਰ, ਮੈਂ ਮੰਨ ਕੇ ਚਲੋ ਵੀ ਇੱਕ ਬਿੱਠਾਂ ਨੋਟਿਸ ਕੀਤੀਆਂ ਹਨਾ ਕਬੂਤਰਾਂ ਦੀਆਂ। ਯਾਰ ਕਬੂਤਰ ਨਾ ਬਿੱਠਾਂ ਪਹਿਲੀ ਗੱਲ ਤਾਂ ਐਂ ਮਾਰੀ ਜਾਂਦੇ ਜਿਵੇਂ ਰੇਤੇ ਜਲਗਾ ਹੁੰਦੀਆਂ, ਤੇ ਕਈ ਬਿੱਠਾਂ ਐਂ ਮਾਰਦੇ ਆ ਜਿਵੇਂ ਸਾਰਾ ਸਮਾਨ ਅਣਪਚੇ ਹੀ ਨਿਕਲਦਾ ਹੈ, ਜਿਵੇਂ ਕਣਕ ਨਹੀਂ ਹੁੰਦੀ, ਕਣਕ ਦੇ ਫੁਲਕ ਫਲਕ ਜੇ ਐਂ ਲੱਗਦਾ ਵੀ ਅਣਪਚੇ ਹੀ ਉਵੇਂ ਹੀ ਕੱਢੀ ਜਾਂਦੇ ਆ ਸਮਾਨ ਪਤੰਦਰ ਦੇ। ਵੀ ਮੇਨ ਕੰਮ ਲੀਵਰ ਦਾ ਨਾ ਯਾਰ, ਵੀ ਲੀਵਰ 'ਚ ਗੜਬੜ ਹੈ ਇਹਨਾਂ ਦੇ। ਚਲੋ ਉਹੀ ਚੀਜ਼ਾਂ ਵਾਸਤੇ ਜਲਾਬ ਭਿਉਂਤੇ ਸੀ ਮੈਂ ਦੋ ਤਿੰਨ ਸਮਾਨ ਮਿਕਸ ਮੁਕਸ ਜੇ ਕਰਕੇ ਤੇ ਪਤਲੇ ਪਤਲੇ ਜੇ ਕਰਕੇ ਲਾ ਦੇ ਵਧੀਆ ਹਨਾ। ਮੈਂ ਕੀ ਆ ਸੈੱਟ ਵੈਟ ਹੋ ਜਾਣ, ਬਾਕੀ ਬੰਦੀ ਤੇ ਕਬੂਤਰ ਕੋਈ ਚੱਕਰ ਨਹੀਂ, ਤੇ ਬੈਠੇ ਰਹਿਣਗੇ ਜਦੋਂ ਦਿਨ ਜੇ ਖੁੱਲ ਗਏ ਤੇ ਫੇਰ ਕੱਢ ਕੇ ਦੇਖ ਲਾਂਗੇ। ਹਾਂ ਬਾਹਲੀ ਮਸਤੀ ਆਉਂਦੀ ਤੈਨੂੰ, ਆਇਆ ਆਇਆ ਫਿਰ, ਹੂੰ ਆਇਆ ਆਇਆ ਆਜਾ ਆਜਾ ਆਜਾ, ਆਹਾ ਬਾਹਲੀ ਸਿਆਣੀ ਖੰਡ। ਚਲੋ ਠੀਕ ਆ ਬਾਬੇ, ਓਕੇ ਆ ਵੀ ਬਸ।
ਤੇ ਮੈਂ ਵੀ ਹੁਣ ਜਾ ਕੇ ਘਰੇ ਰੋਟੀ ਰੋਟੀ ਖਾਇਆ ਮੈਂ ਕਰਾਂ ਤੇ ਆ ਕੇ ਦੇਖਦੇ ਆ। ਬਦਾਮ ਬਦੂਮ ਤਾਂ ਇਹਨਾਂ ਨੂੰ ਪਾਉਣੇ ਨਹੀਂ, ਕੱਲੀ ਕਣਕ ਤੇ ਕਰ ਰੱਖੇ ਹੈਗੇ। ਬਸ ਜਦੋਂ ਖਿੱਚ ਕੇ ਤੇ ਉਦੋਂ ਬਾਅਦ ਖੁੱਡੇ ਛੱਡ ਕੇ ਤੇ ਕਣਕ ਹੀ ਪਾਉਣੀ ਹੈ। ਆਹ ਦੇਖੋ ਬਾਬਿਓ, ਆਹ ਚੀਜ਼ ਦੀ ਗੱਲ ਕਰਦਾ ਸੀਗਾ ਮੈਂ। ਤੁਸੀਂ ਆਖਿਆ ਹੋਊ ਕਿੱਧਰ ਬਿੱਠਾਂ ਜਾਂ ਚੱਕੀ ਫਿਰਦਾ, ਪਰ ਨਹੀਂ ਯਾਰ, ਆਹ ਦੇਖ ਲੈ, ਕਲੋਜ਼ ਕਰਕੇ ਦਿਖਾਉਣਾ ਤੁਹਾਨੂੰ ਮੈਂ। ਲੈ ਵੀ ਜਿਵੇਂ ਆਹ ਦੇਖੋ ਕਣਕ ਨਾ ਉਵੇਂ ਅਣਪਚੀ ਜੀ ਨਿਕਲ ਆਈ। ਲੈ ਦੇਖੋ, ਲੈ ਪਤਾ ਲੱਗਦਾ ਹੁਣ ਤੁਹਾਨੂੰ ਕੀ ਹਿਸਾਬ ਕਿਤਾਬ ਹੈ। ਆ ਦੇਖੋ, ਠੀਕ ਹੈ ਕਿ ਨਹੀਂ? ਇਹ ਚੀਜ਼ ਦੀ ਗੱਲ ਕਰਦਾ ਸੀਗਾ ਮੈਂ। ਇੱਕ ਮਿੰਟ ਨੂੰ ਇੱਥੇ ਥੱਲੇ ਲਾ ਕੇ ਵਿਖਾਉਣਾ। ਆਹ ਦੇਖੋ ਲੈ, ਐ ਲੱਗਦਾ ਕਿਸੇ ਵੱਲ ਪਚੀ ਹੁੰਦੀ ਆ ਬਿੱਠ ਹੈ। ਲੈ ਕਬੂਤਰਾਂ ਦੀ ਇਹੋ ਜਿਹੀ ਬਿੱਠ ਕਿਵੇਂ ਹੁੰਦੀ ਵੀ ਕਿਹੜੇ ਕਬੂਤਰ ਦੀ ਦੱਸੋ। ਲੈ ਐਂ ਲੱਗਦਾ ਉਵੇਂ ਹੀ ਨਿਕਲਿਆ ਬਸ ਸਾਰਾ ਸਮਾਨ ਵਾਪਸ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਵੈਸੇ ਹੀ ਫਿਰ ਬਣਦੀ ਆਪਣੇ ਵੱਲੋਂ ਤਾਂ ਨਾ। ਹਾਂਜੀ ਮੇਰੇ ਵੀਰੋ, ਤੇ ਇਹਨਾਂ ਨੂੰ ਛੱਡੀਏ ਭਾਈ ਖੁੱਡੇ 'ਚ ਤੇ ਪਾਈਏ ਦਾਣੇ ਦੂਣੇ ਹਨਾ। ਲਗਭਗ ਪਾਣੀ ਖਿੱਚ ਕੇ ਵੀ ਸਾਰਾ ਇਹ ਜਿਨ੍ਹਾਂ ਨੂੰ ਜਲਾਬ ਲਾਇਆ ਸੀਗਾ। ਪਾਲੀਆਂ ਜੀ ਸਾਰੀਆਂ ਕਬੂਤਰੀਆਂ ਇੱਕ ਪਿੰਜਰੇ 'ਚ ਤੇ ਚੱਕ ਕੇ ਲੈ ਚੱਲ ਗਏ ਭਾਈ ਇਹਨਾਂ ਨੂੰ ਖੁੱਡੇ 'ਚ ਆਪਾਂ। ਕਾਫੀ ਹੈਵੀ weight ਹੋਇਆ ਕੰਮ ਬਾਬੇ। ਲਓ ਭਾਈ, ਇੱਕ ਮਿੰਟ ਖੋਲ ਜੀ ਖੋਲੀਏ ਭਾਈ ਇਹਨਾਂ ਦਾ ਆਪਾਂ ਡੋਰ। ਵੇਖੋ ਜਾਂਦਗਾ ਹੁਣ ਕਿਵੇਂ ਇਹ। ਤੇ ਚਲੋ ਬੇਬੀਜ਼, ਇੱਕ ਇੱਕ ਕਰਕੇ ਧੱਕਾ ਮੁੱਕੀ ਨਹੀਂ ਕਰਨੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਇੱਕ ਖਾਲੀ ਹੈ। ਲਓ ਜੀ, ਤੇ ਇੱਧਰ ਕਬੂਤਰ ਵੀ ਪਾ ਲਿਆਂਦੇ ਪਿੰਜਰੇ 'ਚ। ਇੱਕ ਮਿੰਟ ਖੋਲੀਏ ਡੋਰ ਇਹਨਾਂ ਦਾ ਤੇ ਛੱਡੀਏ ਭਾਈ ਇਹਨਾਂ ਸਾਰਿਆਂ ਨੂੰ ਅੰਦਰ। ਇਹ ਵਾਵਾ ਯਾਰ, ਕਬੂਤਰਾਂ ਨਾਲ ਕਬੂਤਰ ਵੱਧ ਹੈ। ਹੌਲੀ ਹੌਲੀ ਜਾਣਾ, ਧੱਕਾ ਨਹੀਂ ਕਰਨਾ ਕਿਸੇ ਨੇ। ਇੱਕ ਦੋ, ਹਾਂ ਹਾਂ, ਐ ਪਿਆਰ ਸੇ ਜਾਣਾ ਸਭ ਨੇ, ਵਿੱਚ ਜੇ ਨਾ ਵਜੇ ਇੱਕ ਦੂਜੇ ਦੇ। ਓਕੇ ਹੋਈ ਰਿਪੋਰਟ ਜੀ। ਮੇਰੇ ਹਿਸਾਬ ਨਾਲ ਤਾਂ ਗਏ ਸਾਰੇ ਗਏ, ਪਿੰਜਰਾ ਵਿਹਲਾ। ਹੁਣ ਪਾ ਦਈਏ ਦਾਣੇ ਭਾਈ ਉਹਦੀ ਇਹਨਾਂ ਨੂੰ। ਤੇ ਬਾਕੀ ਧੁੱਪ ਨਿਕਲੀ ਪਈ ਆ, ਮੌਸਮ ਹੋ ਗਿਆ ਸਾਫ਼, ਪਰ ਮੌਸਮ ਠਰ ਗਿਆ ਕਾਫੀ, ਘੱਟੋ ਘੱਟ ਛੇ ਸੱਤ ਡਿਗਰੀ ਥੱਲੇ ਡਿੱਗ ਪਿਆ ਇੱਕਦਮ। ਲਓ ਜੀ, ਤੇ ਰੱਖੀਏ ਬਈ ਨਾਲ ਦੀ ਨਾਲ ਦਾਣੇ ਇਹਨਾਂ ਨੂੰ। ਖੜ ਜਾਓ ਹੁਣ, ਸਬਰ ਕਰੋ ਇੱਕ ਮਿੰਟ ਬਈ। ਪਹਿਲੇ ਨੰਬਰ ਤੇ ਕਬੂਤਰਾਂ ਨੂੰ ਵੱਡੀ ਟਰੇ 'ਚ। ਆਇਓ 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 ਆਇਓ। ਜਿਨ੍ਹਾਂ ਨੂੰ ਜਲਾਬ ਲੱਗਿਆ ਸੀ ਨਾ, ਦੇਖੋ ਟੁੱਟ ਕੇ ਪੈਂਦੇ ਸਾਰੇ, ਪਹਿਲੀਆਂ 'ਚ ਉਹੀ ਆਉਣਗੇ ਕਬੂਤਰ। ਵੇਖੋ ਕਣਕ ਨੂੰ ਮਾਰ ਮਾਰ ਪੈਂਦੇ। ਆਜੋ ਆਜੋ ਆਜੋ, ਸਾਰੇ ਆਜੋ। ਤੇ ਇੱਧਰ ਰੱਖਦੇ ਕਬੂਤਰਾਂ ਨੂੰ। ਆ ਹੁਣ ਜਿਹੜਾ ਕਬੂਤਰਾਂ ਨੂੰ ਲੱਗੇ, ਇਹ ਵੀ ਦੇਖੋ ਟੁੱਟ ਟੁੱਟ ਆਉਂਦੀਆਂ। ਆਇਓ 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 ਆਇਓ, ਦੇਖਿਓ, ਆਇਓ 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 ਆਇਓ। ਦੇਖੋ ਹੈਗਾ ਨਾ ਰਿਜ਼ਲਟ, ਬਸ ਮਾੜਾ ਮੋਟਾ ਸੈੱਟ ਹੋਣ ਫੇਰ ਫਰਕ ਆ, ਪਰ ਖਾ ਤਾਂ ਲੈਂਦੀਆਂ ਹੀ ਆ, ਖਾ ਕੇ ਹਾਜ਼ਮ ਤਾਂ ਕਰਨਾ। ਲਓ ਜੀ, ਤੇ ਮੈਂ ਕਿਹਾ ਲੱਗਦਾ ਤੇ ਦੁਕਾਨ ਤੋਂ ਖਾਣ ਚੀਜ਼ੀ ਵੀ ਲਿਆ ਕੇ, ਗੇਮ ਗੂਮ ਖੇਡ ਕੇ ਹੁਣ ਫਰੀ ਹੋਏ ਸੀਗੇ। ਇੱਕ ਮਿੰਟ। ਮੌਸਮ ਹੈ ਸੁਹਾਣਾ ਮੇਰੇ ਵੀਰੋ, ਕਿਆ ਬਾਤਾਂ ਨੇ। ਭੂਰ ਪਈ ਜਾਂਦੀ ਹੈ ਹਲਕੀ ਹਲਕੀ, ਕੈਮਰੇ 'ਚ ਦਿਖਦੀ ਹੈ ਕਿ ਨਹੀਂ ਤੁਹਾਨੂੰ ਇਹ? ਹਾਂ, ਹੁਣ ਦੇਖਦੇ ਨਹੀਂ ਆ, ਦੇਖੋ ਹਨਾ। ਤੇ ਇਧਰੋਂ ਆ ਵੀ ਆਪਣਾ ਪਾਣੀ ਲਿਆਉਣ ਵਾਲਾ ਜੱਬ ਨਿਬੜ ਗਿਆ। ਦੇਖੋ ਢੋਈ ਅੱਧੀ ਹੋ ਚੱਲੀ, ਮਤਲਬ ਅੱਧੀ ਤੋਂ ਘੱਟ ਹੈ। ਜਿਹੜਾ ਆਪਣਾ ਵਾਟਰ ਬਾਕਸ ਚੋਂ ਪਾਣੀ ਆਉਂਦਾ ਹਨਾ, ਉਹੀ ਪਾਈਪ ਲਾਤੀ, ਨਹਿਰ ਵਾਲਾ ਪਾਣੀ ਲਿਆਉਣ ਦਾ ਖਹਿੜਾ ਛੱਡਤਾ, ਉਹੀ ਬਸ ਆਪੇ ਭਰ ਜਾਇਆ ਕਰੂ, ਜਿੰਨਾ ਆ ਜਾਇਆ ਕਰੂ ਤਾਂ ਆਪਾਂ ਕੱਢ ਕੇ ਪਾ ਲਿਆ ਕਰਾਂਗੇ, ਠੀਕ ਹੈ। ਤੇ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਹੋਇਆ ਪਿਆ, ਐਨ ਠੰਡ ਵਰੀ ਜਾਂਦੀ ਹੈ, ਭੂਰ ਪਈ ਜਾਂਦੀ ਹੈ ਹਨਾ। ਪਰ ਫਿਰ ਵੀ ਪਤਾ ਨਹੀਂ ਕੀ ਗੱਲ ਹੈ ਵੀ ਜਿੰਨਾ ਟਾਈਮ ਕੰਮ ਲੱਗੇ ਰਹਿੰਦੇ ਹਨਾ, ਮੈਂ ਗੇਮ ਖੇਡੀ ਨਾ ਤੜਕੇ ਦਾ, ਸਿੱਧੀ ਜਿਹੀ ਗੱਲ ਹੈ। ਆਈਡੀ ਮੈਂ ਦੱਸ ਦੂੰ, ਕੋਈ ਚੱਕਰ ਨਹੀਂ, ਜਿਹਨੇ ਜਿਹਨੇ ਐਡ ਹੋਣਾ PUBG ਚ ਆ ਜਾਓ। ਤੇ ਮੰਨ ਕੇ ਚੱਲੋ ਵੀ ਜਿੰਨਾ ਟਾਈਮ ਗੇਮ ਖੇਡੀ ਜਾਂਦਾ ਉਹਨਾਂ ਟਾਈਮ ਸਹੀ ਹੈ, ਤੇ ਜਦੋਂ ਉਹ ਹਟ ਕੇ ਆਉਣੇ ਆ ਬਾਹਰ ਹਨਾ, ਹੋਰ ਹੀ ਨਾ ਜੀ ਕੱਚਾ ਕੱਚਾ ਜਿਹਾ ਹੋ ਜਾਂਦਾ ਮਨ ਯਾਰ। ਮਤਲਬ ਵੀ ਠੀਕ ਹੈ ਪਰ ਠੀਕ ਜਿਹਾ ਲੱਗ ਨਹੀਂ ਰਿਹਾ ਕੁਝ ਯਾਰ, ਕੁਝ ਨਾ ਇਹ ਸਮਥਿੰਗ ਮਿਸਿੰਗ ਜਿਹਾ ਲੱਗ ਰਿਹਾ ਕੁਝ ਵੀ, ਕੁਝ ਖਾਲੀ ਖਾਲੀ ਜਿਹਾ ਲੱਗੀ ਜਾਂਦਾ, ਪਤਾ ਨਹੀਂ ਕੀ ਗੱਲ ਹੈ। ਚਲੋ ਛੱਡੋ, ਉਹਨੇ ਘਰ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਆਪਾਂ। ਇਧਰੋਂ ਚਾਬੀਆਂ ਚੱਕਣ ਆਇਆ ਸੀ ਬਈ ਮੈਂ। ਬਾਕੀ ਬਸ ਵੀਰਾਨ ਹੋਇਆ ਪਿਆ ਸਾਰਾ ਕੁਝ ਅੰਦਰ ਤੁਹਾਡੇ ਸਾਹਮਣੇ ਹਨਾ, ਹਾਲਤ ਮਾੜੀ ਹੈ ਬਾਬਿਓ। ਤੇ ਉਹ ਮੰਨ ਕੇ ਚਲੋ ਖੁੱਡੇ ਖਾਡੇ ਪਾਉਣ ਦੀ ਜਿਹੜੀ ਤੁਹਾਨੂੰ ਗੱਲ ਕਹੀ ਸੀ ਬਈ, ਉਹ ਮੰਨ ਕੇ ਚਲੋ ਹਜੇ ਵੀ ਕੋਈ ਮਿਸਤਰੀ ਮੁਸਤਰੀ ਨਹੀਂ ਵਿਹਲਾ, ਨਾ ਹੀ ਆਪਣੇ ਬੰਦੇ ਵਿਹਲੇ ਹੈਗੇ। ਤੇ ਜਦੋਂ ਮੰਨ ਕੇ ਚਲੋ ਵੀ ਆਪਣੇ ਬੰਦੇ ਬੰਦੇ ਵਿਹਲੇ ਹੋ ਗਏ, ਮਿਸਤਰੀ ਮਿਲ ਗਿਆ, ਤੇ ਲਗਭਗ ਇਹਦੂ ਅਗਲੇ ਮਹੀਨੇ 'ਚ ਆਪਾਂ ਖੁੱਡੇ ਪਾ ਕੇ ਕੰਪਲੀਟ ਕਰ ਦੇਣਾ ਕੰਮ। ਤੇ ਖੁੱਡਿਆਂ ਦਾ ਤੁਹਾਨੂੰ ਮੈਂ ਦੱਸ ਦਿੰਦਾ ਸੈਟਅਪ ਵੀ ਕੀ ਹਿਸਾਬ ਕਿਤਾਬ ਕਰਨਾ। ਮੰਨ ਕੇ ਚੱਲੋ ਆਪਾਂ ਪਾਉਣੇ ਆ ਤਿੰਨ ਖੁੱਡੇ ਪਾਉਣੇ ਆ ਇਦੋਂ ਇੱਧਰ, ਉਹਨਾਂ ਚੋਂ ਮੰਨ ਕੇ ਚੱਲ ਵੀ ਆਹ ਜਿਵੇਂ ਦੋ ਖੁੱਡੇ ਆ, ਇਹਨਾਂ ਚੋਂ ਮੰਨ ਕੇ ਚੱਲ ਇੱਕ ਖੁੱਡੇ ਜਿੰਨਾ ਥਾਂ ਇੱਥੇ ਛੱਡ ਦੇਣਾ ਵਿਚਾਲੇ, ਇੱਕ ਖੁੱਡੇ ਜਿੰਨਾ ਥਾਂ ਛੱਡ ਕੇ ਵਿਚਾਲੇ ਆਹ ਢਾਹ ਦੇਣਾ। ਉਦੋਂ ਇੱਧਰਲੇ ਪਾਸੇ ਐਡੇ ਐਡੇ ਦੋ ਖੁੱਡੇ ਪਾ ਦੇਣਾ ਸੇਮ ਜਮਾਂ ਐਡੇ ਐਡੇ ਸਾਈਜ਼ ਦੇ। ਇੱਕ ਤਾਂ ਬਾਰੀਆਂ ਵੱਡੀਆਂ ਕਰਨੀਆਂ ਉਹਨਾਂ ਦੀਆਂ, ਲਗਭਗ ਅੱਧਾ ਅੱਧਾ ਫੁੱਟ ਇੱਥੋਂ ਤੱਕ ਕਰ ਦੇਣੀਆਂ ਬਾਰੀਆਂ, ਤੇ ਜਿਹੜੇ ਆਹਾ ਵਾਲੀਆਂ ਇਹ ਵੀ ਵੱਡੀਆਂ ਕਰ ਦੇਣੀਆਂ ਚਾਰ ਚਾਰ ਫੁੱਟ ਕਰਕੇ, ਤੇ ਇਹ ਉਤਲੇ ਪਾਸੇ ਲਾਉਣੀਆਂ ਕਰਕੇ ਆਏ, ਠੀਕ ਹੈ ਕਿ ਨਹੀਂ? ਤੇ ਮੰਨ ਕੇ ਚੱਲੋ ਜਿਵੇਂ ਇੱਕ ਇੱਧਰ ਹੋ ਜੂ, ਇੱਕ ਵਿਚਾਲੇ ਹੋ ਜੂ, ਇੱਕ ਪਰਾਂ, ਐਂ ਸਿੱਧੀ ਹਵਾ ਕ੍ਰਾਸ ਕਰਦੀ ਕਰ ਦਾਂਗੇ ਆਪਾਂ। ਮਤਲਬ ਵੀ ਇਹਨਾਂ ਦੇ ਨਾਲ ਨਹੀਂ ਜੋੜਦੇ, ਜਿਹਨਾਂ ਦੇ ਨਾਲ ਜੋੜਦੀ ਫਿਰ ਹਵਾ ਨਹੀਂ ਕ੍ਰਾਸ ਹੋਣੀ ਖੁੱਡਿਆਂ 'ਚ। ਜਿਹੜੇ ਦੋ ਖੁੱਡੇ ਪਾਉਣੇ ਆ ਨਾ, ਉੱਡਣ ਵਾਲੇ ਕਬੂਤਰਾਂ ਤੇ ਪਾਵਾਂਗੇ ਆਪਾਂ, ਮਤਲਬ ਇੱਧਰ ਜਾਲੀ, ਵਿਚਾਲੇ ਜਾਲੀ, ਪਰਾਂ ਜਾਲੀ, ਐਂ ਵੀ ਹਵਾ ਕ੍ਰਾਸ ਤੇ ਇੱਧਰੋਂ ਐਂ ਵੀ ਹਵਾ ਕ੍ਰਾਸ ਦੋਵੇਂ ਪਾਸੇ ਦੀ, ਸਹੀ ਹੈ ਕਿ ਨਹੀਂ? ਤੇ ਜਿਹੜਾ ਥਾਂ ਵਿਚਾਲੇ ਖਾਲੀ ਰਹੂਗਾ ਉਹਦੇ ਦੇ ਉੱਤੇ ਆਪਾਂ ਲਾਉਣਾ ਜਾਲ, ਆਹ ਜਾਲ ਨਹੀਂ, ਲੋਹੇ ਦਾ ਪੱਕਾ ਜਾਲ, ਉਹ ਵੀ ਖੁੱਡੇ ਟਾਈਪ ਬਣਾ ਦੇਣਾ, ਉੱਤੋਂ ਓਪਨ ਅੱਗੋਂ ਓਪਨ, ਦੋਵੇਂ ਸਾਈਡਾਂ ਕੰਧਾਂ, ਉਹਦੇ ਵੀ ਫੱਟੀਆਂ ਲਾ ਦੇਣਗੇ। ਉੱਡਣ ਵਾਲੇ ਕਬੂਤਰ ਰਾਤ ਨੂੰ ਉਹਦੇ 'ਚ ਕੱਢ ਦਿਆ ਕਰਾਂਗੇ ਆਪਾਂ, ਠੀਕ ਆ, ਜਾਂ ਧੁੱਪ ਧੱਪ ਲਵਾਉਣ ਨੂੰ। ਮਤਲਬ ਸੋਚੀ ਤਾਂ ਬਹੁਤ ਕੁਝ ਜਾਂਦੇ, ਹੁਣ ਵਿਹਲੇ ਆ ਇਸ ਕੰਮ ਤੇ ਆ, ਕੋਈ ਜੋੜੀਆਂ ਬਾਰੇ ਸੋਚੀ ਜਾਂਦਾ ਮੈਂ ਹਨਾ, ਜਿਹੜੀਆਂ ਜੋੜੀਆਂ ਲਾਉਣੀਆਂ ਵੀ ਕੀ ਮਾੜੀ ਮੋਟੀ ਕੋਈ ਵਾਧ ਘਾਟ ਕਰਕੇ, ਜਿਵੇਂ ਆਪਣੀਆਂ ਲਗਭਗ ਅੱਠ ਦਸ। ਇੱਕ ਯਾਰ ਆਹ ਕਬੂਤਰ ਫਿਰਦਾ ਯਾਰ, ਪਤਾ ਨਹੀਂ ਕਿਹਦਾ ਯਾਰ, ਇਹ ਬਹੁਤ ਦਿਨਾਂ ਦਾ ਫਿਰਦਾ ਬਾਬੇ ਯਾਰ, ਕਾਲਾ ਚੀਨਾ ਹੈ, ਜਮਾਂਦਰੂ ਕਾਲੀਆਂ ਕਾਂਤਰਾਂ ਤੇ ਕਾਲੀ ਟੌਰੀ। ਤੇ ਜੋੜੀਆਂ ਦਾ ਵੀ ਸੋਚੀ ਜਾਂਦੇ ਆ ਕੀ ਹਿਸਾਬ ਕਿਤਾਬ ਹੈ। ਕੁਛ ਦਸ ਕੁ ਜੋੜੀਆਂ ਤਾਂ ਆਪਣੀਆਂ ਪਾਸ ਆ ਬਈ, ਕੁਛ ਦੋ ਕੁ ਜੋੜੀਆਂ ਨਵੀਆਂ ਲਾਉਣੀਆਂ ਆਪਾਂ, ਮੰਨ ਕੇ ਚਲੋ ਦੋ ਕੁ ਜੋੜੀਆਂ ਬਾਈ ਗੋਰੇ ਤੋਂ ਲਿਆਉਣੀਆਂ। ਕੋਈ ਚੱਕਰ ਕੀ ਯਾਰ ਵੀ ਕਬੂਤਰ ਤਾਂ ਕਿਸੇ ਕੋਲੇ ਵੀ ਨਹੀਂ ਮਾੜੇ ਅੱਜ ਦੀ ਘੜੀ ਹਨਾ, ਤੇ ਪਰ ਉਹ ਬਾਈ ਕੋਲੇ ਕਬੂਤਰ ਪੁਰਾਣੇ ਕਬੂਤਰ ਹੈ, ਪੁਰਾਣੀ ਨਸਲ ਚੋਂ ਹੈ ਬਲੱਡ, ਤੇ ਉਹ ਮੰਨ ਕੇ ਚੱਲ ਆਪਾਂ ਦੋ ਕੁ ਜੋੜੀਆਂ ਲਿਆਵਾਂਗੇ, ਪਹਿਲਾਂ ਤਾਂ ਉਹਨਾਂ ਦੇ ਆਪਸ ਵਿੱਚ ਕਢਾਵਾਂਗੇ, ਫਿਰ ਉਹ ਆਪਣੇ 'ਚ ਪਾ ਕੇ ਕਢਾ ਲਾਂਗੇ ਆਪਣੇ ਵਾਲਿਆਂ 'ਚ, ਠੀਕ ਹੈ। ਇਹਦੇ ਨਾਲ ਹੋਰ ਸੁਧਾਰ ਹੋ ਜੂ ਕਬੂਤਰਾਂ 'ਚ, ਮੰਨ ਕੇ ਚੱਲ ਵੀ ਮਾੜਾ ਮੋਟਾ ਜਿਹੜਾ ਉੱਨੀ ਵੀਹ ਦਾ ਫਰਕ ਹੈ ਉਹ ਵੀ ਆਪਾਂ ਕੱਢ ਦਿਆਂਗੇ ਅਗਲੀ ਵਾਰੀ ਜੋੜੀਆਂ 'ਚ। ਨਾਲੇ ਤੁਹਾਨੂੰ ਆਪਾਂ ਆਹ ਦੇਖੋ ਆਪਣੇ ਇਧਰਲੇ ਵੱਡੀਆਂ ਕਬੂਤਰੀਆਂ ਦੀਆਂ ਬਿੱਠਾਂ ਦਿਖਾਉਣਾ ਤੁਹਾਨੂੰ ਹਨਾ, ਪਹਿਲਾਂ ਉਧਰਲੇ ਕਬੂਤਰਾਂ ਦੀਆਂ ਦਿਖਾਵਾਂਗਾ ਤੁਹਾਨੂੰ ਉੱਡਣ ਵਾਲਿਆਂ ਦੀਆਂ, ਤੇ ਫਰਕ ਵੇਖੋ ਕਿੰਨਾ ਯਾਰ। ਇੱਕ ਮਿੰਟ ਰੁਕੋ, ਦਿਨ ਤੇ ਰਾਤ ਦਾ ਫਰਕ ਆ। ਦੇਖੋ ਲੈ, ਇਹਨੂੰ ਕੋਈ ਬਦਾਮ ਨਹੀਂ, ਕੁਝ ਨਹੀਂ ਪਾਇਆ, ਕੱਲੀ ਕਣਕ ਤੇ ਇਹ। ਲੈ ਦੇਖੋ, ਆਹ ਹੁੰਦੀ ਆ ਸਹੀ ਬਿੱਠ ਬਾਬਿਓ, ਲਓ ਠੀਕ ਹੈ। ਉਹ ਬਿੱਠਾਂ ਸੀਗੀਆਂ ਬਈ, ਉਹ ਕਣਕ ਬਿਨਾਂ ਪਚੀ ਕੱਢੀ ਆਉਂਦੇ ਆ। ਆਹ ਦੇਖੋ ਲੈ, ਪਤਾ ਲੱਗਦਾ ਨਾ, ਐਨ ਜਮਾਂ ਨਿਚੋੜ ਆ ਇਹ ਸਾਰਾ। ਇਹ ਕੱਢ ਕੇ ਉਹ ਪਚਾਉਂਦੇ ਹੀ ਨਹੀਂ ਪਹਿਲੇ, ਉਹ ਉਹ ਖਾਂਦੇ ਆ, ਉਵੇਂ ਹੀ ਕੱਢ ਦਿੰਦੇ ਆ ਪਤੰਦਰ ਦੇ। ਲਓ ਜੀ, ਤੇ ਇੱਧਰ ਰੱਖ ਦਈਏ ਕਬੂਤਰਾਂ ਨੂੰ ਦਾਣੇ। ਆਇਓ ਖੰਡੋ, ਖਾ ਲਓ। ਥੋੜਾ ਟਾਈਮ ਹੀ ਆ ਬਸ, ਤੁਹਾਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਨਿਊ ਹੋਮ ਚ ਲੈ ਕੇ ਜਾਵਾਂਗੇ ਤੁਹਾਡੇ, ਹਨਾ। ਓਨਾ ਟਾਈਮ ਇੱਥੇ ਟਾਈਮ ਪਾਸ ਕਰ ਲਓ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖੀਏ ਭਾਈ ਆਪਾਂ ਦਾਣੇ। ਆਇਓ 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 ਪੁੱਤ। ਲਓ ਜੀ, ਤੁਹਾਨੂੰ ਦਿਖਾ ਕੇ ਕੋਈ ਨਾ ਕੋਈ ਕਬੂਤਰ ਅੱਜ ਇੱਕ ਅੱਧਾ। ਕਾਲੀ ਦਾ ਪਿਓ ਦੇਖ ਦਿਖਾਵਾਂ, ਦੇਖਣਾ ਸੱਚ ਕਹਾ ਕੀ ਆਖੀ ਨਾ ਕਮਲ ਜਾਮਰੇ ਦਾ ਭੈਣ ਦੇ ਲਗੜੇ ਦਾ। ਇਹ ਹੈ ਕਾਲੀ ਦਾ father. ਝਾਕ ਇਧਰ ਓਏ, ਝਾਕ। ਆ ਹੈ ਕਾਲੀ ਦਾ ਪਿਓ ਤੇ ਆ ਬੈਠਾ ਕਾਲੀ ਦਾ ਦਾਦਾ, ਵੱਡਾ ਕਾਲਾ ਚੀਨਾ, ਸਾਰੇ ਕਾਲੇ ਚੀਨਾ ਦਾ ਮੁੱਢ। ਕੋਈ ਨਾ, ਇਹ ਤੇ ਵੀਡੀਓ ਜਲਦੀ ਬਣਾਵਾਂਗੇ ਆਪਾਂ, ਉਧਰ ਆ ਕੇ ਬਣਾਵਾਂਗੇ। ਬਾਕੀ ਬਸ ਜਦੋਂ ਇਹ ਵੀ ਸ਼ਿਫਟ ਕਰ ਦਾਂਗੇ, ਉਹ ਵੀ ਚੱਕ ਕੇ ਉਧਰ ਲੈ ਚੱਲਾਂਗੇ। ਕੋਈ ਚੱਕਰ ਕੀ ਹੈ ਨਾ ਬਈ, ਵੀ ਮੰਨ ਕੇ ਚੱਲੋ ਪਹਿਲਾਂ ਮੈਨੂੰ ਆਏਂ ਸੀਗਾ ਵੀ ਇਧਰਲੇ ਪਾਸੇ ਕਬੂਤਰ ਜ਼ਿਆਦਾ ਸੇਫ ਹੈ ਜਿਹੜੇ ਵੱਡੇ ਆ। ਫਿਰ ਮੰਨ ਕੇ ਚੱਲੋ ਵੀ ਜਦੋਂ ਆਪਾਂ ਰਹਿਣਾ ਹੀ ਉਧਰ ਹੈ ਹਨਾ, ਫਿਰ ਉਧਰ ਜ਼ਿਆਦਾ ਸੇਫ ਹੈ, ਨਾਲੇ ਆਪਾਂ ਨੂੰ ਸੌਖਾ ਯਾਰ ਇੱਕ ਥਾਂ ਤੇ ਦਾਣੇ ਪਾਉਣੇ। ਹੁਣ ਇੱਧਰ ਆਉਣਾ ਪੈਂਦਾ ਭੱਜ ਕੇ, ਉਧਰ ਜਾਣਾ ਪੈਂਦਾ। ਬਾਕੀ ਮੰਨ ਕੇ ਚੱਲੋ ਆਹ ਸਾਰਾ ਕੁਝ ਤਾਂ ਸਾਫ਼ ਕਰਨਾ ਹੀ ਆ ਅਸੀਂ, ਠੀਕ ਹੈ ਕਿ ਨਹੀਂ? ਕਿਉਂ ਜਦੋਂ ਆ ਕੋਠੀ ਮੰਨ ਕੇ ਚੱਲੋ ਆ ਤਿਆਰ ਹੋ ਗਈ, ਠੀਕ ਹੈ, ਇਹ ਅੰਦਰੋਂ ਮਤਲਬ ਕਿ ਨਾ ਵਿੱਚੋਂ ਕੋਠੀ ਤਿਆਰ ਕਰ ਦੇਣੀ ਆ ਸਾਰੀ ਹਨਾ। ਉਦੋਂ ਬਾਅਦ ਸਾਰਾ ਆਹ ਸਮਾਨ ਚੱਕ ਦੇਣਾ, ਸਾਫ਼ ਕਰ ਦੇਣਾ ਜਮਾਂ ਕਲੀਅਰ, ਫੇਰ ਹੀ ਪਤਾ ਲੱਗੂ ਤਾਂ ਦੀਂਹਦੀ ਨਹੀਂ ਇੱਥੇ ਪਾਈ ਇਹ। ਤਾਂ ਕਰਕੇ ਉਦੋਂ ਵੀ ਢਾਉਣੇ ਢੂਣੇ ਪੈਣਗੇ ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਚੱਕ ਕੇ ਉਧਰ ਲੈ ਜਾਵਾਂਗੇ ਬਸ। ਲਓ ਜੀ, ਤੇ ਇੱਧਰ ਵਾਟਰ ਵੀ ਪਾਤਾ ਵੀ ਕਬੂਤਰਾਂ ਨੂੰ, ਭੇੜ ਦੀ ਖੁੱਡਾ ਇਹਨਾਂ ਦਾ। ਤੇ ਇੱਧਰ ਫੀਮੇਲ ਪਿਜਨਸ ਨੂੰ ਵੀ ਪਾਤਾ ਭਾਈ ਵਾਟਰ। ਇਹ ਲਓ, ਭਰਤਾ ਇਹਨਾਂ ਦਾ ਵੀ ਕੁੱਜਾ ਤੇ ਉੱਤੋਂ ਦਈਏ ਇਹਨੂੰ ਢਾਕ ਨਾਲ ਦੀ ਨਾਲ ਤੇ ਓਕੇ ਆ ਵੀ ਰਿਪੋਰਟਾਂ ਹਨਾ। ਬਾਕੀ ਨਿਗਾਹ ਮਾਰ ਲੈਣਾ ਨਾ ਦਾਣੇ ਪਾਉਣ ਲੱਗਿਆ ਮੈਂ, ਕਿਤੇ ਆਏਂ ਨਾ ਸੋਚੇ ਵੀ ਇੱਕ ਟਾਈਮ ਹੀ ਦੇਣਾ, ਵੱਡੇ ਕਬੂਤਰਾਂ ਦੇ ਨੇੜੇ ਨਹੀਂ ਰੱਖਦਾ। ਦਾਣੇ ਪਾਉਣ ਲੱਗਾ ਸਿਰਫ ਪੰਜ ਮਿੰਟ ਦੇਣਾ, ਪੰਜ ਮਿੰਟਾਂ ਹੀ ਸਾਰਾ ਪਤਾ ਲੱਗ ਜਾਂਦਾ ਵੀ ਤੰਦਰੁਸਤ ਹੈ ਕਿ ਨਹੀਂ, ਠੀਕ ਹੈ। ਤੇ ਲਾ ਦੀ ਵੀ ਲੋਕ ਇਹਨਾਂ ਨੂੰ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਵੀ ਦਾਣੇ। ਅੱਜ ਵਾਹਵਾ ਵੱਡੇ ਭਾਂਡੇ 'ਚ ਲਿਆਂਦੇ ਆ, ਮੈਂ ਕਿਹਾ ਮੁੜ ਕੇ ਦੋ ਦੋ ਵਾਰੀ ਪਾਉਣ ਦਾ ਯੱਬ ਨਿਬੜ ਜੂ। ਤੇ ਤੋਤੇ ਦਾ ਫਰਕ ਆ ਵੀ ਆਪਣੇ ਦਾ ਅੱਗੇ ਨਾਲੋਂ। ਆਹ ਦੇਖੋ, ਪਹਿਲਾਂ ਤਾਂ ਐਨ ਸੁੰਨ ਜਿਹਾ ਹੋ ਕੇ ਬੈਠੇ ਸੀ ਨਾ, ਹੁਣ ਮਾੜਾ ਜਿਹਾ ਐਕਟਿਵ ਹੋ ਗਿਆ ਇਹ। ਤੇ ਫਰਕ ਹੈਗਾ ਮੰਨ ਕੇ ਚੱਲੋ ਦਵਾਈ ਦਾ ਵੀ ਜਿਹੜੀ ਕੱਲ੍ਹ ਪਾਈ ਆ ਆਪਾਂ ਟੈਟਰਾਸਾਈਕਲਿਨ ਤੇ ਲੈਕਸਨ, ਤੇ ਉਹਦਾ ਪੂਰਾ ਰਿਜ਼ਲਟ ਆ ਬਈ। ਇੱਕ ਮਿੰਟ ਪਹਿਲਾਂ ਇਹਦਾ ਭਾਂਡਾ ਸਾਫ਼ ਕਰ ਦਿਆਂ ਮਾੜਾ ਜਿਹਾ। ਆਇਓ ਆਇਓ ਆਓ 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 ਆਇਓ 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 ਆਇਓ। ਲਓ ਜੀ, ਇਹਨਾਂ ਨੂੰ ਖਾਣ ਦਿਓ ਤੇ ਉਹਦੀ ਪਾਣੀ ਵੀ ਪਾ ਦਿਆਂਗੇ ਤੇ ਓਕੇ ਰਿਪੋਰਟਾਂ। ਤੇ ਵਾਟਰ ਵੀ ਪਾ ਦਈਏ ਇਹਨਾਂ ਨੂੰ ਤੇ ਕੱਲ੍ਹ ਨੂੰ ਬਈ ਇਹਨਾਂ ਦਾ ਪਾਣੀ ਬਦਲ ਦਿਆਂਗੇ ਆਪਾਂ। ਅੱਜ ਦਾ ਦਿਨ ਇਹਨਾਂ ਨੂੰ ਹੋਰ ਪੀਣ ਦਿਓ ਇਹੀ ਪਾਣੀ। ਹਾਂ ਯਾਰ, ਪਾਣੀ ਬਾਬਾ ਥੱਲੇ, ਇੱਕ ਮਿੰਟ ਹੋਰ ਲਿਆਵਾਂ ਮੈਂ। ਆਪਣੀਆਂ ਛਤਰੀਆਂ ਵੰਝੀਆਂ ਅੰਦਰ ਰੱਖਦੇ ਆ ਬਾਬੇ ਯਾਰ ਹਨਾ। ਬਾਹਰ ਮੀਂਹ ਕਣੀ ਦਾ ਮੌਸਮ ਹੈ। ਬਾਕੀ ਕਬੂਤਰ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਲਗਭਗ ਬੰਦ ਹੀ ਹੈਗੇ। ਮੰਨ ਕੇ ਚਲੋ ਅੱਜ ਜਲਾਬ ਜਲੂਬ ਲਾਇਆ ਹੈਗਾ ਤੇ ਕੱਲ੍ਹ ਨੂੰ ਇਹਨਾਂ ਨੂੰ ਦਹੀਂ ਵਗੈਰਾ ਲਾਉਣੀ ਹੈ, ਪਰਸੋਂ ਦੀ ਬੰਦੀ ਕਰਾ ਕੇ ਚੌਥੇ ਦੇਖਾਂਗੇ ਸ਼ਾਇਦ ਕੱਢ ਕੇ, ਜੇ ਕੋਈ ਬਣਿਆ ਤਾਂ ਸੀਨ ਆਪਣਾ। ਲਓ ਜੀ, ਆ ਗਏ ਇੱਧਰਲੇ ਘਰੇ ਬਾਬਿਓ, ਰੋਟੀ ਵਗੈਰਾ ਖਾ ਕੇ।
ਤੇ ਐਕਚੁਅਲੀ ਗੱਲ ਕੀ ਹੋਈ, ਨਹਾਉਣ ਦਾ ਮੌਕਾ ਨਹੀਂ ਮਿਲਿਆ ਆਪਾਂ ਨੂੰ, ਹਨਾ। ਤੇ ਕਿਉਂਕਿ ਵੀ ਰੱਬ ਚਾਹੁੰਦਾ ਵੀ ਆਪਾਂ ਨਾ ਨਾ ਅੱਗੇ ਮੰਨ ਕੇ ਚਲੋ ਲਾਈਟ ਲੂਟ ਗਈ, ਮੀਂਹ ਆਈ ਜਾਂਦਾ, ਹਨੇਰੀ ਆਈ ਜਾਂਦੀ ਹੈ। ਹੁਣ ਇੰਨੀਆਂ ਆਫਤਾਂ ਤੋਂ ਬਾਅਦ ਆਪਾਂ ਜੇ ਨਹਾਵਾਂਗੇ ਤਾਂ ਨੁਕਸਾਨ ਹੋ ਸਕਦਾ ਆਪਣਾ, ਤਾਂ ਕਰਕੇ। ਤੇ ਬਾਕੀ ਮੁੱਕਦੀ ਗੱਲ ਹਨਾ ਯਾਰ ਵੀ ਕਿੱਧਰ ਹਨੇਰੇ 'ਚ ਮੱਥਾ ਮਾਰਾਂਗੇ, ਲਾਈਟ ਹੈ ਨਹੀਂ ਘਰੇ ਵੀ, ਉੱਧਰ ਕੋਈ ਜਨਰੇਟਰ ਨਹੀਂ ਛੱਡਿਆ ਹੋਣਾ, ਕਿੱਧਰ ਫਲੈਸ਼ ਜਗਾ ਕੇ ਨਹਾਉਂਦੇ ਫਿਰਾਂਗੇ, ਸੌ ਯੱਬ ਹੋ ਜਾਂਦਾ ਉਹਨੂੰ ਪਤਾ ਲੀੜੇ ਕੱਪੜੇ ਭਾਲਣ ਦਾ। ਛੱਡੋ, ਚੱਲ ਆਪਾਂ ਵਿਹਲੇ ਸਾਈਡ ਕਰ ਲਿਬੜਿਆ ਆਪਾਂ। ਤੇ ਆ ਗਏ ਬਈ ਇੱਧਰਲੇ ਘਰੇ। ਤੇ ਵੈਸੇ ਤੁਹਾਨੂੰ ਪਤਾ ਹਨਾ ਆਪਣੇ ਸਾਰੇ ਕਮਰੇ ਦੀ ਹਾਲਤ ਕੀ ਜਲੂਸ ਨਿਕਲਿਆ ਪਿਆ ਵੀ ਸਾਰਾ ਸਮਾਨ ਖਿਲ ਰਿਹਾ ਹਨਾ। ਮੈਨੂੰ ਲੱਗਦਾ ਨਾ ਵੀ ਮੰਨ ਕੇ ਚਲੋ ਇਦੋਂ ਉਹਦੇ ਅੱਖ ਨੂੰ ਡੰਗਰਾਂ ਵਾਲਾ ਅੰਦਰ ਵੀ ਚੰਗਾ ਹੁੰਦਾ ਗਾ ਨਾ। ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਆਪਾਂ ਨੂੰ ਤਾਂ ਹੈ ਨਹੀਂ, ਆਪਾਂ ਤੇ ਜਿੱਥੇ ਮਰਜ਼ੀ ਪਾਉਂਦੀ ਥੱਲੇ ਪੈ ਜਾਈਏ ਨਾ, ਥੱਲੇ ਪੈਣਾ ਪਵੇ ਆਪਾਂ ਨੂੰ ਹਨਾ, ਆਪਾਂ ਤਾਂ ਵੀ ਪਏ ਰਵਾਂਗੇ ਆਪਾਂ ਤਾਂ ਤੁਹਾਨੂੰ ਪਤਾ ਕੋਈ ਸੀਨ ਨਹੀਂ ਆਪਣਾ ਉਹ ਜਿਹਾ ਵੀ ਆਪਾਂ ਮੰਨ ਕੇ ਚਲੋ ਬੈੱਡ ਲੱਗੇ ਹੀ ਭਾਲਾਂਗੇ। ਤੇ ਠੀਕ ਆ, ਬਾਹਰ ਤਾਂ ਮੀਂਹ ਆਈ ਜਾਂਦਾ ਬਾਬਿਓ। ਤੇ ਮੇਰੀ ਰਾਏ ਆ ਹੁਣ ਯਾਰ ਅੰਦਰ ਗਰਮੀ ਆ, ਬਾਹਰ ਮੀਂਹ ਪੈਂਦਾ ਆ। ਹੁਣ ਮੈਂ ਸਕੀਮ ਲਾਈ ਜਾਂਦਾ ਵੀ ਕਰਾਂ ਤਾਂ ਕਰਾਂ ਕੀ ਜੁਗਾੜ। ਜਾਂ ਤਾਂ ਐਂ ਕਰਦਾ ਅੱਧਾ ਮੰਜਾ ਬਾਹਰ ਕਰ ਲੈਂਦੇ ਆ, ਅੱਧਾ ਅੰਦਰ ਅੰਦਰ ਕਰ ਲੈਂਦੇ ਆ, ਐਂ ਪੈ ਜਾਂਦੇ ਆ, ਪੈਰ ਪਰ ਰੱਖ ਲਾਂਗੇ ਬਾਹਰ, ਪੈਰ ਭਿੱਜੀ ਜਾਣਗੇ ਤੇ ਆ ਮੰਨ ਕੇ ਚਲੋ ਨਾਲੇ ਠੰਡ ਜੀ ਲੱਗੇ, ਉਹਨਾਂ ਨਾਲ ਨਜ਼ਾਰਾ ਜਿਹਾ ਹੀ ਆਊਗਾ। ਬਾਕੀ ਚਲੋ ਇੱਕ ਮਿੰਟ ਕਰਦਾ ਮੈਂ ਹਜੇ ਮਾੜੇ ਮੋਟੇ ਜਿਹੜੇ ਕੰਮ ਧੰਦੇ ਰਹਿੰਦੇ ਆ ਨਿਬੇੜਦਾ, ਤੇ ਉਦੋਂ ਬਾਅਦ ਆਪਾਂ ਵਲੌਗ ਦੀ ਐਂਡਿੰਗ ਕਰਦੇ ਆ ਬਾਬਿਓ। ਹੁਣ ਫੇਰ ਆ ਗਏ ਇੱਧਰਲੇ ਘਰੇ, ਵੈਸੇ ਇੱਧਰ ਹੀ ਸੀਗਾ ਮੈਂ, ਹੁਣੇ ਹੀ ਗਿਆ ਸੀ। ਇੱਕ ਮਿੰਟ ਓਏ, ਡਿੱਗਣਾ ਪੱਕਾ ਕਿਤੇ ਚਤੜਾ ਪਰ ਨਹੀਂ ਵੱਜ ਗਈ, ਤਿਲਕਣੀ ਵੀ ਬਾਹਲੀ ਹੈ, ਮੀਂਹ ਮੂੰਹ ਆਈ ਜਾਂਦਾ ਨਾ। ਬਾਹਰ ਤਾਂ ਚਲੋ ਬਾਅਦ ਚ ਨਹੀਂ, ਬਾਹਰ ਮੈਂ ਭੇੜ ਹੀ ਦੇਵਾਂ। ਇੱਕ ਮਿੰਟ ਖੜ ਜਾ, ਇਹਦਾ ਕੰਮ ਨਿਬੇੜਦਾ। ਸੁੱਤੇ ਪਏ ਦੀ ਕੁੱਟੀ ਜਾਵੇ ਆ ਕੇ ਹਨਾ, ਕੀ ਫਾਇਦਾ ਉਹ ਗੱਲ 'ਚ। ਤੇ ਲਓ ਬਾਬੇ, ਵਾਟਰ ਲੈਣ ਗਿਆ ਸੀ ਮੈਂ ਘਰੋਂ, ਤੇ ਲਾਈਟ ਨਹੀਂ ਆਈ ਬਈ, ਮਤਲਬ ਆ ਜਾਂਦੀ ਆ ਜਾ ਵੜਦੀ, ਐਂ ਹੋਈ ਜਾਂਦਾ ਹੈਗਾ, ਟੇਕ ਨਹੀਂ ਰਹੀ। ਕਾਰਨ ਕੀ ਆ ਬਈ, ਮੀਂਹ ਪਈ ਜਾਂਦਾ, ਹਵਾ ਹਨੇਰੀ ਚੱਲੀ ਜਾਂਦੀ ਆ, ਤੇ ਸਭ ਤੋਂ ਗੰਦਾ ਕੰਮ ਲੱਗਦਾ ਆਪਾਂ ਨੂੰ ਜਿਹੜਾ ਚਿੱਕੜ ਹੋ ਜਾਂਦਾ, ਮਤਲਬ ਕੱਚੇ ਘਰਾਂ ਦਾ ਆਹੀ ਬੁਰਾ ਹਾਲ ਹੁੰਦਾ। ਲੈ ਇੰਨਾ ਇੰਨਾ ਪਾਣੀ ਖੜਾ ਦਾ ਚਾਰ ਚੁਫੇਰੇ। ਚਲੋ ਕੋਈ ਦਿੱਕਤ ਨਹੀਂ, ਆ ਗਏ ਇੱਧਰਲੇ ਘਰੇ ਬਈ। ਹੁਣ ਆਪਾਂ ਕਰਦੇ ਵਲੌਗ ਦੀ ਐਂਡਿੰਗ, ਤੇ ਟਾਈਮ ਲਗਭਗ ਕਾਫੀ ਹੋ ਗਿਆ ਹੋਣਾ ਬਈ। ਟਾਈਮ ਤਾਂ ਮੇਰੇ ਹਿਸਾਬ ਨਾਲ ਭਾਈ ਸਾਹਿਬ ਜੇ ਆਪਣੀ ਘੜੀ ਚਾਰਜ ਹੋਵੇ ਤਾਂ ਬੈਟਰੀ ਲੋ ਹੋਈ ਇਹਦੀ ਵੀ, ਗਿਆਰਾਂ ਤਰਤਾਲੀ ਹੋ ਗਏ, ਠੀਕ ਹੈ, ਗਿਆਰਾਂ ਤਰਤਾਲੀ। ਤੇ ਤੁਹਾਨੂੰ ਦੱਸਿਆ ਹੁਣ ਆਪਾਂ ਕਬੂਤਰ ਬੰਦ ਕਰ ਰੱਖਿਆ ਨਾ, ਫਿਰ ਵੀ ਆਪਣਾ ਉਹੀ ਟਾਈਮ ਆ ਸੌਣ ਦਾ। ਇਹ ਜਿਹੜੀ ਰੱਬ ਨੇ ਕਰਮਾਂ 'ਚ ਭਕਾਈ ਲਿਖੀ ਹੈ, ਕਲਪਨਾ ਲਿਖੀ ਹੈ ਫਾਲਤੂ ਦੀ, ਉਹੀ ਤੁਰਿਆ ਫਿਰਦਾ ਨਾਲੇ ਮੈਂ ਸਾਰੀ ਰਾਤ ਹੀ ਬਿਨਾਂ ਕੰਮ ਤੋਂ ਹੀ ਜਾਵਾਂ। ਤੇ ਬਸ ਠੀਕ ਆ ਵੀ ਓਕੇ ਆ। ਤੇ ਬਾਹਰ ਮੀਂਹ ਪਈ ਜਾਂਦਾ, ਤੁਹਾਨੂੰ ਦੱਸਿਆ ਹੀ ਆ ਮੈਂ। ਇਹ ਵੀ ਨਾ ਐਂ ਦੇਖੋ, ਰੱਬ ਆਪਣੀ ਸਪੋਰਟ 'ਚ ਹੈ। ਆਪਾਂ ਨੂੰ ਕਬੂਤਰ ਬੰਦ ਕਰ ਕੀਤਿਆਂ ਨੂੰ ਸਿਰਫ ਇੱਕ ਦਿਨ ਹੋਇਆ, ਠੀਕ ਹੈ, ਤੇ ਮੌਸਮ ਦਾ ਦੇਖੋ ਕੀ ਹਾਲ ਹੋ ਗਿਆ। ਉਹਨੂੰ ਪਤਾ ਲੱਗ ਗਿਆ ਵੀ ਮਨਪ੍ਰੀਤ ਦਾ ਕਬੂਤਰ ਕਰਦੇ ਬੰਦ, ਤੇ ਬਸ ਓਨਾ ਚਿਰ ਹੀ ਲੋਕ ਸੀ ਜਿੰਨਾ ਚਿਰ ਆਪਾਂ ਛੱਡਦੇ ਸੀਗੇ। ਹੁਣ ਤਾਂ ਕਰਕੇ ਕਹਿੰਦਾ ਮਨਪ੍ਰੀਤ ਦੇ ਕਬੂਤਰ ਬੰਦ ਹੈ, ਹੁਣ ਕਰਾਂ ਝੋਨਾ ਝੂਨਾ ਲਾਉਣ ਦਿਓ ਹਨਾ ਲੋਕਾਂ ਨੂੰ, ਕਿਸਾਨਾਂ ਨੂੰ, ਆਪਣਿਆਂ ਨੂੰ ਵੀ ਮੀਂਹ ਹਨੇਰੀ ਖੁੱਲਾ ਛੱਡਤਾ। ਮੈਂ ਕਹਿ ਤਾ ਮੈਂ ਛੱਡ ਦੇ, ਕੋਈ ਚੱਕਰ ਨਹੀਂ। ਮਤਲਬ ਵੀ ਚੰਗਾ ਹੋਇਆ ਚਲੋ ਮੌਸਮ ਖਰਾਬ ਹੋ ਗਿਆ, ਨਹੀਂ ਆਪਣੇ ਵੀ ਚਿੱਤ 'ਚ ਰਹਿਣਾ ਸੀ ਨਾ, ਬਾਜ਼ੀਆਂ ਜਿਹੀਆਂ ਚੱਲੀ ਜਾਂਦੀਆਂ।
ਤੇ ਬਾਜ਼ੀਆਂ ਤਾਂ ਵੈਸੇ ਹੁਣ ਵੀ ਚੱਲਣਗੀਆਂ, ਪਰ ਉਹਦੇ ਸਵਾਦ ਵਾਲਾ ਨਹੀਂ, ਕਹਿਰ ਦੀਆਂ ਬਾਜ਼ੀਆਂ 'ਚ ਬੜਾ ਸਵਾਦ ਆਉਂਦਾ ਹੈਗਾ। ਤੇ ਤਾਂ ਕਰਕੇ ਹਨਾ ਆਪਣੇ ਮਨ 'ਚ ਉਹ ਨਹੀਂ ਰਹਿਣੀ, ਸ਼ੰਕਾ ਜਿਹੀ ਨਹੀਂ ਰਹਿਣੀ ਹਨਾ ਵੀ ਯਾਰ ਕੀ ਯਾਰ ਭੈਣ ਚੱਪਾਂ ਵੀ ਛੱਡਣੀਆਂ ਸੀਗੀਆਂ, ਵਧ ਗਿਆ, ਮੌਸਮ ਹੀ ਖਰਾਬ ਹੋ ਗਿਆ। ਚੱਲ ਸਾਰੇ ਇੱਕ ਬਰੋਬਰ ਹੀ ਆ ਹੁਣ, ਠੀਕ ਹੈ ਕਿ ਨਹੀਂ? ਓਕੇ ਆ ਬਈ, ਬਸ ਨਾ ਠੀਕ ਹੈ, ਕੱਲ੍ਹ ਨੂੰ ਦੇਖਦੇ ਕੀ ਬਣਦਾ। ਤੇ ਬਾਹਰ ਤਾਂ ਮੀਂਹ ਪਈ ਜਾਂਦਾ, ਲਾਈਟ ਹੈ ਨਹੀਂ, ਕੋਈ ਚੱਕਰ ਨਹੀਂ, ਇੱਥੇ ਬਸ ਆਈਂ ਲੇਟ ਜਾਵਾਂਗੇ, ਨੀਂਦ ਨੂੰ ਆ ਜਾਣੀ, ਐਡਾ ਕੋਈ ਸੀਨ ਨਹੀਂਗਾ। ਪੱਖੇ ਪੁੱਖੇ ਛੱਡ ਕੇ ਪੈ ਜਾਵਾਂਗੇ, ਆਪੇ ਚੱਲ ਪੈਣਗੇ ਰਾਤ ਨੂੰ। ਓਕੇ ਜੀ, ਬਾਏ ਬਾਏ।